ਅੱਜ ਆਪਾਂ ਤੁਹਾਨੂੰ ਮਾਨਸਾ ਜ਼ਿਲ੍ਹੇ ਦਾ ਜਿਹੜਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਜਿਹੜਾ ਬੁੱਤ ਲੱਗਿਆ, ਸਟੈਚੂ ਲੱਗਿਆ ਹੋਇਆ, ਉਹਦੇ ਹਾਲਾਤ ਦਿਖਾਉਣੇ ਆ। ਇਸ ਦੇ ਉੱਤੇ ਮੈਨੂੰ ਲੱਗਦਾ ਲੱਖਾਂ ਕਰੋੜਾਂ ਰੁਪਏ ਖਰਚ ਹੋਇਆ ਹੋਣਾ ਤੇ ਇਹਦੀ ਪ੍ਰਸ਼ਾਸਨ ਦੇ ਨੱਕ ਹੇਠ ਇੰਨੀ ਖਸਤਾ ਹਾਲਤ ਆ, ਚਾਰ ਚੁਫੇਰੇ ਤੋਂ ਟਾਈਲਾਂ ਜਿਹੜੀਆਂ ਡਿੱਗੀਆਂ ਹੋਈਆਂ ਨੇ ਤੇ ਪ੍ਰਸ਼ਾਸਨ ਕੋਈ ਗੌਰ ਨਹੀਂ ਕਰ ਰਿਹਾ। ਆ ਦੇਖੋ, ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ 26 ਜਨਵਰੀ ਦੇ ਦਿਨ ਇੱਥੇ ਫੁੱਲ ਵੀ ਲਾਏ ਨੇ, ਟਾਈਲਾਂ ਦਾ ਦੇਖੋ ਕੀ ਹਾਲ ਆ। ਇੱਥੋਂ ਦੇ ਅਫਸਰਾਂ ਨੇ ਜਦੋਂ ਆਪਦੇ ਕਮਰਿਆਂ ਦੇ ਵਿੱਚ ਏਸੀ ਲਾਉਣੇ ਹੁੰਦੇ ਆ ਜਾਂ ਕੋਈ ਚੰਗਾ ਫਰਨੀਚਰ ਲਿਆਉਣਾ ਹੁੰਦਾ ਤਾਂ ਕੋਈ ਬਿੱਲ ਨਹੀਂ ਹੁੰਦਾ, ਕੋਈ ਉਹ ਨਹੀਂ ਹੁੰਦਾ, ਪੜਕ ਦੇ ਆਪਦੇ ਕਮਰਿਆਂ ਦੇ ਵਿੱਚ ਏਸੀ ਤੇ ਚੰਗਾ ਫਰਨੀਚਰ ਦਾ ਪ੍ਰਬੰਧ ਕਰ ਲੈਂਦੇ ਨੇ। ਇਧਰ ਬਾਬਾ ਸਾਹਿਬ ਦੇ ਜਿਹੜਾ ਬੁੱਤ ਆ, ਉਹਦੀਆਂ ਟਾਈਲਾਂ ਡਿੱਗੀਆਂ ਨੂੰ ਲਗਭਗ ਸਾਲਾਂ ਬੱਧੀ ਹੋ ਗਿਆ ਤੇ ਇਹਦੇ ਵੱਲ ਕੋਈ ਗੌਰ ਨਹੀਂ। ਤੇ ਦੂਸਰੇ ਪਾਸੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਵੀ ਕਈ ਵਾਰ ਮਿਲ ਕੇ ਕਿਹਾ ਵੀ ਇਸ ਦੇ ਉੱਤੇ ਜਿਹੜੇ ਹੈਗਾ ਫਾਈਬਰ ਦਾ ਜਿਹੜਾ ਸ਼ੈੱਡ ਪਾਇਆ ਜਾਵੇ ਤੇ ਇੱਥੋਂ ਦੇ ਪ੍ਰਸ਼ਾਸਨ ਦੇ ਸਿਰ ਦੇ ਉੱਤੇ, ਕੰਨ ਦੇ ਉੱਤੇ ਜੂੰ ਨਹੀਂ ਸਰਕੀ, ਤਾਂ ਕਿ ਜਿਹੜੇ ਉੱਤੇ ਪੱਤੇ ਡਿੱਗਦੇ ਨੇ ਜਾਂ ਕਿਸੇ ਤਰ੍ਹਾਂ ਦਾ ਬਰਸਾਤੀ ਪਾਣੀ ਦਾ ਕੋਈ ਵੀ ਆਉਂਦਾ, ਇਹਦੇ ਉੱਤੇ ਨਾ ਹੋਵੇ। ਇਸ ਕਰਕੇ ਇਸ ਤੇ ਪ੍ਰਸ਼ਾਸਨ ਜਿਹੜਾ ਹੈਗਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਆ, ਚਾਰ ਟਾਈਲਾਂ ਨਹੀਂ ਲਵਾ ਸਕਦਾ। ਜਦੋਂ ਆਪਣੇ ਦਫ਼ਤਰਾਂ ਦੇ ਵਿੱਚ ਏਸੀ ਜਾਂ ਚੰਗਾ ਫਰਨੀਚਰ ਲਿਆਉਣਾ ਹੋਵੇ, ਪੜਕ ਦੇ ਲੈ ਆਉਂਦੇ ਨੇ ਜਾਂ ਬਿਨਾਂ ਫਾਲਤੂ ਤੋਂ ਪੁਰਾਣਾ ਫਰਸ਼, ਉਹਦੇ ਉੱਤੇ ਚਮਕਦਾ ਟਾਈਲਾਂ ਲਾਉਣੀਆਂ, ਉਹ ਵੀ ਲਾ ਲੈਂਦੇ ਆ। ਤੇ ਦੂਸਰੇ ਪਾਸੇ ਜਿਹੜੀ ਪ੍ਰਬੰਧਕੀ, ਸੌਰੀ, ਡਾਕਟਰ ਅੰਬੇਦਕਰ ਭਵਨ ਬਣਿਆ ਹੋਇਆ ਉੱਥੇ, ਉਹਦੇ ਉੱਤੇ ਵੀ ਇੱਥੋਂ ਦੇ ਏਡੀਸੀ ਸਾਹਿਬ ਨੇ ਧੱਕੇ ਨਾਲ ਨਜਾਇਜ਼ ਕਬਜ਼ਾ ਕਰਾ ਕੇ ਇੱਕ ਪ੍ਰਾਈਵੇਟ ਲਾਇਬ੍ਰੇਰੀ ਜਿਹੜੀ ਥੋਪ ਦਿੱਤੀ ਤੇ ਉਹਦੇ ਵਿੱਚ ਜਿਹੜਾ ਹੈਗਾ ਇੱਕ ਮਨੋਰੰਜਨ ਵਾਸਤੇ ਜਿਹੜਾ ਹੈਗਾ ਉਹ ਗੇਮ ਬਣਾਤੀ ਤੇ ਇੱਕ ਮਿਊਜ਼ਿਕ ਸਿਸਟਮ ਬਣਾਤਾ, ਜਿੱਥੇ ਸਾਡੇ ਬੱਚੇ ਜਾਂਦੇ ਨੇ, ਉਹ ਡਿਸਟਰਬ ਹੁੰਦੇ ਨੇ। ਤੇ ਇਹ ਬਾਬਾ ਸਾਹਿਬ ਦੇ ਬੁੱਤ ਦੇ ਉੱਤੇ ਮੈਂ ਇਹੀ ਮੰਗ ਕਰਨਾ ਚਾਹੁੰਦਾ ਸਰਕਾਰ ਤੋਂ ਵੀ ਇਹਦੇ ਉੱਤੇ ਛਾਤਰ ਲਾ ਕੇ ਤੇ ਇਹਦੇ ਉੱਤੇ ਕੇਅਰ ਵਾਸਤੇ ਇੱਕ ਪਰਮਾਨੈਂਟ ਬੰਦਾ ਲਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਜਿਹੜੀ ਇਹ ਬੁੱਤ ਆ, ਇਹਨੂੰ ਕੋਈ ਅਣਸੁਖਾਵੀਂ ਘਟਨਾ ਜਾਂ ਰੇਤੇ ਮਿੱਟੀ ਤੋਂ ਬਚਾਇਆ ਜਾਵੇ।
ਜਿਵੇਂ ਟੁੱਟੀਆਂ ਹੋਈਆਂ ਨੇ ਟੁਕੜੀਆਂ।
ਇਹ ਤਕਰੀਬਨ 2-3 ਸਾਲਾਂ ਤੋਂ ਇਹ ਟੁਕੜੀਆਂ ਟੁੱਟੀਆਂ ਹੋਈਆਂ ਨੇ। ਇੱਥੋਂ ਦੇ ਵੱਖ-ਵੱਖ ਇੱਥੋਂ ਦੇ ਅਫਸਰ, ਡੀਸੀ ਹੋਰ, ਅਸੀਂ ਕਈ ਵਾਰ ਮਿਲ ਕੇ ਕਿਹਾ ਵੀ ਇੱਕ ਤਾਂ ਇਹਦੇ ਉੱਤੇ ਛਾਤਰ ਲਾਓ, ਇੱਕ ਇਹਦੇ ਉੱਤੇ ਜਿਹੜਾ ਹੈਗਾ ਟਾਈਲਾਂ ਠੀਕ ਕਰਾਓ, ਪਰ ਇੱਥੋਂ ਦੇ ਅਫਸਰ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ। ਮੈਂ ਪਹਿਲਾਂ ਵੀ ਕਿਹਾ, ਜਦੋਂ ਆਪਦੇ ਦਫ਼ਤਰਾਂ ਦੇ ਵਿੱਚ ਟਾਈਲਾਂ ਲਾਉਣੀਆਂ ਹੁੰਦੀਆਂ ਜਾਂ ਏਸੀ ਬਦਲਣਾ ਹੁੰਦਾ ਜਾਂ ਫਰਨੀਚਰ ਲਿਆਉਣਾ ਹੁੰਦਾ, ਪੜਕ ਦੇ ਨੇ ਲਿਆਉਂਦੇ ਨੇ। ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਕੁੰਭਕਰਨ ਦੀ ਨੀਂਦ ਉੱਠ ਕੇ, ਜਿਹਦੀ ਬਦੌਲਤ ਤੁਸੀਂ ਅੱਜ ਸੱਤਾ ਦਾ ਆਨੰਦ ਮਾਣ ਰਹੇ ਹੋ ਤੇ ਇਸ ਕੁਰਸੀਆਂ ਦੇ ਉੱਤੇ ਕੋਟ ਪੈਂਟ ਪਾ ਕੇ ਬੈਠੇ ਹੋ, ਚਾਹੇ ਉਹ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੋਵੇ, ਜਾਤ ਦਾ ਹੋਵੇ, ਮਜ਼ਹਬ ਦਾ ਹੋਵੇ, ਜੇ ਉਹ ਇਸ ਕੁਰਸੀ ਦੇ ਉੱਤੇ, ਡੀਸੀ ਦੀ ਤੇ ਐਸਐਸਪੀ ਦੀ ਤੇ ਕੁਰਸੀ ਦੇ ਉੱਤੇ ਬੈਠਾਗਾ ਤਾਂ ਸਿਰਫ ਤੇ ਸਿਰਫ ਬਾਬਾ ਸਾਹਿਬ ਦੀ ਬਦੌਲਤ ਬੈਠਾਗਾ, ਨਾ ਕਿ ਕਿਸੇ ਦੇਵੀ ਦੇਵਤੇ ਦੀ ਬਦੌਲਤ ਬੈਠਾਗਾ।